ਦੇਖੋ ਜੀ, ਅੱਜ ਜਿਹੜਾ ਸਾਡੇ ਆਗੂਆਂ ਦੀ ਮੀਟਿੰਗ ਚੱਲਦੀ ਸੀ ਕਿ ਸਰਕਾਰ ਦੇ ਨਾਲ, ਪਰ ਹੋਸ਼ ਤੇ ਜੋਸ਼ ਕਹਿੰਦੇ ਵੀ ਕੰਮ ਦੋਨੇ ਹੋ ਜਾਂਦੇ ਆ ਤੇ ਨੌਜਵਾਨਾਂ ਨੇ ਜੋਸ਼ ਖੋਇਆ ਥੋੜਾ ਬਹੁਤਾ, ਚਲੋ ਮੰਨਦੇ ਆ, ਨੌਜਵਾਨੀ ਦੇ ਬਿਨਾਂ ਜੋ ਵੀ ਜੰਗਾਂ ਨੇ ਉਹ ਨਹੀਂ ਜਿੱਤੀਆਂ ਜਾਂਦੀਆਂ। ਪਰ ਜਦੋਂ ਫਿਰ ਅੱਥਰੂ ਗੈਸ ਜਾਂ ਉਹਨਾਂ ਨੇ ਰਬੜ ਦੀਆਂ ਗੋਲੀਆਂ ਛੱਡੀਆਂ, ਸਰਲੇ ਛੱਡੇ, ਉਹ ਸਰਲੇ ਸਾਡੇ ਪਿੰਡ ਦਾ ਨੌਜਵਾਨ ਬਿੱਕਰ ਹੈ, ਇਹਦੇ ਵੱਜੇ ਭਰਾ ਦੇ, ਕਿਉਂਕਿ ਅਸੀਂ
46।
ਘੱਟੋ ਘੱਟ 40 ਤਾਂ
ਲੋਕ, ਇਹ ਮੁੰਡਾ ਇੱਕ ਤਾਰੀ ਸੀਗੇ ਸਾਡੇ ਪਿੰਡ ਦਾ, ਇੱਕ ਮੁੰਡਾ ਟੀਟੀ ਸੀਗਾ, ਇੱਕ ਮੈਂ ਵੀ ਸੀਗਾ, ਤੇ ਅਸੀਂ ਲੋਕਾਂ ਨੂੰ ਰੋਕ ਰਹੇ ਸੀਗੇ ਉਹ।
ਯਾਰ ਵਿੱਚ ਰਹਿੰਦਾ ਮਾਸ ਕੁਛ ਮੇਰੇ ਹਿਸਾਬ ਨਾਲ ਨਿਕਲਣਾ
ਤੇ ਉਹ ਜਦੋਂ ਰੋਕਦੇ ਰੋਕਦੇ ਜਦੋਂ
ਉਹ ਵਿੱਚ ਵੜਦੀ ਹੈ ਚਾਚਾ, ਉਹ
ਵਿੱਚ ਤਾਂ ਕੱਢਤੇ ਕੁਛ ਤਾਂ ਮਗਰ ਪੈਟ ਦਾ ਕੱਢਤੇ।
ਫਿਰ ਉਹਨਾਂ ਨੇ ਅੱਥਰੂ ਗੈਸ ਛੱਡੇ ਤੇ ਗੋਲੀਆਂ ਵਗੈਰਾ ਛੱਡੀਆਂ, ਥੋੜੀ ਜਿਹੀ ਮੇਰੇ ਵੀ ਵੱਜੀ ਵੀ ਆ, ਚਾਰ ਮੇਰੇ ਤਾਂ ਥੋੜਾ ਜਿਹਾ ਜ਼ਖਮ ਵਾਲਾ ਹੈ ਨਹੀਂ, ਸਿਰ ਦੇ ਵਿੱਚ ਹੈਗਾ ਤੇ ਠੀਕ ਹੈ, ਚਲੋ ਬਾਬੇ ਨਾਨਕ ਦੀ ਕਿਰਪਾ ਹੈ।
ਇੱਥੇ ਮੈਡੀਕਲ ਆ, ਉੱਥੋਂ ਲੈ ਕੇ ਆਏ।
ਤੇ ਚਲੋ ਹੁਣ ਲੋਕਾਂ ਨੂੰ ਬੇਨਤੀ ਆ, ਦੇਖੋ ਬਾਈ, ਇਹ ਹੁਣ ਕਹਿੰਦੇ ਵੀ ਜ਼ੁਲਮ ਦਾ ਇਹ ਅੱਤ ਅੱਤ ਹੋਈ ਪਈ ਹੈ ਹੁਣ ਇਹ ਸਰਕਾਰ ਵੱਲੋਂ।
ਧੁੱਪੇ ਜਿਹੇ ਹੋ ਜਾ ਮਾੜਾ, ਧੁੱਪੇ ਜਿਹੇ ਚਮਕੂਗਾ। ਚਮਕੌਰ ਮੂਹਰ ਹੋ ਜਾ ਮਾੜਾ ਜਿਹਾ। ਧੁੱਪੇ ਜਿਹੇ ਹੋ ਜਾ ਮਾੜਾ ਜਿਹਾ।
ਹੁਣ ਇਹ ਜਦੋਂ ਅੱਤ ਹੁੰਦੀ ਹੈ ਨਾ, ਫਿਰ ਇਹਦਾ ਅੰਤ ਵੀ ਹੁੰਦਾ, ਸਾਡੇ ਗੁਰੂਆਂ ਨੇ ਕਿਹਾ ਹੈਗਾ। ਤੇ ਅਸੀਂ ਜ਼ੁਲਮ ਦੇ ਖਿਲਾਫ ਜਿੰਨਾ ਚਿਰ ਸਾਡੇ ਖੂਨ ਦੇ ਵਿੱਚ ਲਿਖਿਆ,
ਐਨੀ ਨਾ ਬੋਲ ਰੱਖੇਗਾ ਕੁਰਬਾਨੀ ਆ ਜਿਹੜਾ ਉੱਥੇ ਜਾ ਕੇ
ਇਹੋ ਜਿਹੇ ਬੰਦਿਆਂ ਦੀ
ਹਾਂ
ਇੱਥੇ ਟਰਾਲੀਆਂ 'ਚ ਗੇੜੇ ਦੇਣ ਦਾ ਕੋਈ ਫਾਇਦਾ ਨਹੀਂ
ਬਾਈ ਯੋਧਿਆਂ ਦੀ ਕੁਰਬਾਨੀ ਆ,
ਜਿਹੜੇ ਐਵੇਂ
ਅੰਦਰ ਪੈਣ ਪੁਣ ਦਾ।
ਇਹੋ ਜਿਹਿਆਂ ਦੀ ਇੱਥੇ
ਐਵੇਂ
ਜਿਹੜੀ ਗੱਲ ਕਰਨ ਵਾਲੀ ਆ ਉਹ ਕਰ, ਵੀ ਟਰਾਲੀਆਂ 'ਚ
ਕੁਰਬਾਨੀ ਆ ਬਾਈ। ਆ
ਜਿਹੜੇ ਬੰਦੇ ਕਹਿੰਦੇ ਆ ਨਾ ਬਾਅਦ ਦੇ ਵਿੱਚ ਵੀਡੀਓ ਬਣਾਉਂਦੇ ਨੇਗੇ ਹਨਾ, ਜਾਂ ਉਹ ਕਰਦੇ ਹੈਗੇ, ਉਹ ਚੀਜ਼ਾਂ ਹੋਰ ਵੱਖਰੀਆਂ ਹੁੰਦੀਆਂ ਨੇਗੇ।
ਫਾਇਦਾ ਇਹਦੇ ਵਾਂਗੂ ਉੱਥੇ ਜਾ ਕੇ ਲੜੋ ਭੈਣ ਹੈ। ਹੋਰ ਹੀ ਛੱਡੀ ਜਾਂਦਾ
ਪਰ ਹੁਣ ਇੱਥੇ ਆਪਾਂ ਨੂੰ ਲੜਨ ਦੀ ਲੋੜ ਆ। ਆਓ ਆਪਾਂ ਵੱਧ ਤੋਂ ਵੱਧ ਇੱਥੇ ਪਹੁੰਚੀਏ ਇਹਦੇ ਸਰਕਾਰ ਦੇ ਖਿਲਾਫ,
ਜਿਹੜੀ ਚੀਜ਼ ਆ ਬੋਲਣ ਵਾਲੀ।
ਵੱਧ ਨੌਜਵਾਨੀ ਹਿੱਸਾ ਪਾਓ।
ਖੱਟੜ ਸਰਕਾਰ ਦੇ, ਹਾਂ, ਵੱਧ ਤੋਂ ਵੱਧ ਖੱਟੜ ਸਰਕਾਰ ਦੇ ਨਾਲ ਮੋਦੀ ਸਰਕਾਰ ਦੇ ਖਿਲਾਫ ਆਪਾਂ ਲੜੀਏ, ਤਾਂ ਜੋ ਆਪਾਂ ਕਾਨੂੰਨ ਵਾਪਸ ਕਰਵਾਈਏ।
ਹਾਂ।
ਚੱਲਦਾ ਵੀਰੇ ਵਿਕਰ ਤੇਰਾ ਫੋਨ।
ਨਹੀਂ ਚੱਲਦਾ ਵਾ।
ਹੂੰ।
ਠੀਕ ਹੈ।